ਹੋਰ ਕਰਨੇ ਕੀ ਯਾਰਾਂ ਨੇ ਆ ਪੌਂਡ ਨੀ, ਗਿੱਟਿਆਂ 'ਚ ਸੰਗਲ ਨਾ ਸਿਰ ਤੇ ਕਰਜ਼, ਸਾਨੂੰ ਕਰੂ ਦੱਸ ਕਿਹੜਾ ਬਿੱਲ ਬੌਂਡ ਨੀ। ਆ ਮੁੰਡਾ ਰਹਿੰਦਾ ਭਾਵੇਂ ਬਾਹਰ ਬਿੱਲੋ ਨੀ, ਪਰ ਪੰਜਾਬ ਨਾਲ ਦਿਲੋਂ ਪਿਆਰ ਬਿੱਲੋ।
ਤੇ ਅੱਜ ਦਾ ਮੇਲਾ ਬਹੁਤ ਸਕਸੈਸਫੁਲ ਰਿਹਾ ਹੈ। ਜਿਹੜੀ ਸਾਡੇ ਕੋਲ ਲੋਕੇਸ਼ਨ ਹੈ ਨਾਸੋ ਕਮਿਊਨਿਟੀ ਕਾਲਜ, ਉਹ ਪਹਿਲਾਂ ਦੇ ਸਾਰੀਆਂ ਲੋਕੇਸ਼ਨਾਂ ਨਾਲੋਂ ਵੱਡੀ ਸੀ ਤੇ ਇਹ ਵੀ ਸਾਡੀ ਫੁੱਲ ਹੋ ਗਈ।
ਤੇਰਾ ਜੱਟ ਮਰਜ਼ੀ ਦਾ ਮਾਲਕ ਨੀ, ਨਾ ਕੋਈ ਚੇਲਾ ਨਾ ਕੋਈ ਬਾਲਕ ਨੀ, ਬਾਬਾ ਭਲੀ ਕਰੂਗਾ।
ਲੌਂਗ ਆਈਲੈਂਡ ਪੰਜਾਬੀ ਸਰਕਲ ਵੱਲੋਂ ਲੌਂਗ ਆਈਲੈਂਡ ਦੇ ਨਾਸੋ ਕਾਉਂਟੀ ਕਾਲਜ ਵਿਖੇ ਚੌਥਾ ਵਿਸਾਖੀ ਮੇਲਾ ਕਰਵਾਇਆ ਗਿਆ। ਇਸ ਵਿਸਾਖੀ ਮੇਲੇ ਦੇ ਵਿੱਚ 15,000 ਦੇ ਕਰੀਬ ਲੋਕਾਂ ਦਾ ਇਕੱਠ ਵੇਖਣ ਨੂੰ ਮਿਲਿਆ। ਪ੍ਰੋਗਰਾਮ ਦੇ ਦੌਰਾਨ ਗਿੱਧੇ ਭੰਗੜੇ ਦੀਆਂ ਪੇਸ਼ਕਾਰੀਆਂ ਦੇ ਨਾਲ ਪੰਜਾਬ ਦੇ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਸਮੇਤ ਹੋਰ ਗਾਇਕਾਂ ਨੇ ਵੀ ਰੌਣਕਾਂ ਲਾਈਆਂ। ਲੌਂਗ ਆਈਲੈਂਡ ਪੰਜਾਬੀ ਸਰਕਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਥਾ ਵਿਸਾਖੀ ਮੇਲਾ ਧੂਮਧਾਮ ਦੇ ਨਾਲ ਲੌਂਗ ਆਈਲੈਂਡ ਦੇ ਨਾਸੋ ਕਾਉਂਟੀ ਕਾਲਜ ਦੀ ਪਾਰਕਿੰਗ ਲਾਟ ਵਿਖੇ ਕਰਵਾਇਆ ਗਿਆ। 15,000 ਦੇ ਕਰੀਬ ਲੋਕ ਇਸ ਵਿਸਾਖੀ ਮੇਲੇ ਦਾ ਹਿੱਸਾ ਬਣੇ। ਇਸ ਮੇਲੇ ਦੇ ਪ੍ਰਬੰਧ ਵਿੱਚ ਪੰਜ ਆਰਗੇਨਾਈਜ਼ਰਸ, ਜਿਨ੍ਹਾਂ ਵਿੱਚ ਜੈ ਜਸਵੀਰ ਸਿੰਘ, ਦੀਪਕ ਬਾਂਸਲ, ਓਂਕਾਰ ਸਿੰਘ, ਰਾਜੀਵ ਮੈਨੀ, ਜੇ ਸ਼ਰਮਾ ਵੱਲੋਂ ਮਿਲ ਕੇ ਮਿਹਨਤ ਕੀਤੀ ਗਈ। ਇਸ ਵਿਸਾਖੀ ਮੇਲੇ ਵਿੱਚ ਜਿੱਥੇ ਗਿੱਧੇ ਤੇ ਭੰਗੜੇ ਦੇ ਰੰਗ ਵੇਖਣ ਨੂੰ ਮਿਲੇ, ਉੱਥੇ ਹੀ ਪੰਜਾਬ ਦੇ ਪ੍ਰਸਿੱਧ ਗਾਇਕ ਖੁਦਾ ਬਖਸ਼, ਅਰੈਬਿੰਦਰ, ਹਰਮਨਪ੍ਰੀਤ ਅਤੇ ਨੌਜਵਾਨ ਦਿਲਾਂ ਦੀ ਧੜਕਣ ਗਾਇਕ ਗੁਲਾਬ ਸਿੱਧੂ ਵੀ ਪਹੁੰਚੇ। ਸਾਰੇ ਕਲਾਕਾਰਾਂ ਨੇ ਭੰਗੜੇ, ਗਿੱਧੇ ਅਤੇ ਆਪਣੀ ਗਾਇਕੀ ਦੇ ਨਾਲ ਖੂਬ ਰੰਗ ਬੰਨ੍ਹੇ। ਗੁਲਾਬ ਸਿੱਧੂ ਦੀ ਗਾਇਕੀ ਨੇ ਦਰਸ਼ਕਾਂ ਨੂੰ ਐਸਾ ਕੀਲਿਆ ਕਿ ਲੋਕ ਨੱਚਣ ਲਈ ਮਜਬੂਰ ਹੋ ਗਏ।
ਹੁਣ ਪੇਪਰਾਂ ਰੱਖੇ ਤਾਈਓ ਕੱਟਦੇ ਵੈਰੀ ਦਿਨ ਡਰ ਡਰ ਕੇ। ਆਉ ਨਾਰਾਂ ਦੇ ਡਰੀਮਾਂ ਵਿੱਚ ਆਉਣ ਜਾਣ ਪੂਰਾ ਡਿਪਰੈਸ਼ਨ ਚ ਗਏ ਕਈ ਸਾਡੇ ਕਰਕੇ। ਹੱਪਨ ਤੋਂ ਪਹਿਲਾਂ ਹੁਣ ਪੇਪਰਾਂ ਰੱਖੇ ਤਾਈਓ ਕੱਟਦੇ ਵੈਰੀ ਦਿਨ ਡਰ ਡਰ ਕੇ। ਨਾਰਾਂ ਦੇ ਡਰੀਮਾਂ ਵਿੱਚ ਆਉਣ ਜਾਣ ਪੂਰਾ ਡਿਪਰੈਸ਼ਨ ਚ ਗਏ ਕਈ ਸਾਡੇ ਕਰਕੇ।
ਤੇ ਅੱਜ ਦਾ ਮੇਲਾ ਬਹੁਤ ਸਕਸੈਸਫੁਲ ਰਿਹਾ ਹੈ। ਸਾਡਾ ਜਿਹੜਾ ਅੱਜ ਏਰੀਆ ਸੀ, ਜਿਹੜੀ ਸਾਡੇ ਕੋਲ ਲੋਕੇਸ਼ਨ ਹੈ ਨਾਸੋ ਕਮਿਊਨਿਟੀ ਕਾਲਜ, ਉਹ ਪਹਿਲਾਂ ਦੇ ਸਾਰੀਆਂ ਲੋਕੇਸ਼ਨਾਂ ਨਾਲੋਂ ਵੱਡੀ ਸੀ ਤੇ ਇਹ ਵੀ ਸਾਡੀ ਫੁੱਲ ਹੋ ਗਈ। ਤੇ ਹੁਣ ਪਤਾ ਨਹੀਂ ਅਗਲੀ ਵਾਰੀ ਸ਼ਾਇਦ ਇੱਕ ਪਾਰਕਿੰਗ ਲਾਟ ਹੋਰ ਸਾਨੂੰ ਐਡ ਕਰਨਾ ਪਏਗਾ। ਉਹ ਸਾਰਾ ਜਿਹੜਾ ਮਿਹਨਤ ਕੀਤੀ ਹੋਈ ਸੀ ਸਾਡੇ ਗਰੁੱਪ ਦੀ, ਸਾਡੀ ਸਾਰੀ ਟੀਮ ਦੀ ਤੇ ਤੁਸੀਂ ਸਾਰੇ ਜਿਹੜੇ ਮੇਲਾ ਘਰ ਬੈਠੇ ਵੀ ਵੇਖ ਰਹੇ ਸੀ ਜਾਂ ਇੱਥੇ ਆ ਕੇ ਜਿਨ੍ਹਾਂ ਨੇ ਮੇਲਾ ਦੇਖਿਆ, ਸ਼ਾਪਿੰਗ ਕੀਤੀ ਬੂਥਸ ਚੋਂ, ਨਾਲ ਆਪਣਾ ਬੱਚਿਆਂ ਨੂੰ ਲੈ ਕੇ ਆਏ, ਜਿਨ੍ਹਾਂ ਵਾਸਤੇ ਸਾਡੇ ਕੋਲ ਫ੍ਰੀ ਰਾਈਡ ਸੀ, cotton candy, games, horse riding, train ride, you name it, we had it. So ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਅਗਲਾ ਮੇਲਾ ਫਿਰ ਤੀਜਾ ਸੰਡੇ ਮਈ 2025 ਦਾ ਆਪਾਂ ਸਾਰੇ ਫਿਰ ਇਕੱਠੇ ਹੋਵਾਂਗੇ ਤੇ ਇਹਨੂੰ ਆਪਾਂ ਹੋਰ ਸਕਸੈਸਫੁਲ ਕਰਾਂਗੇ।
ਅੱਜ ਦਾ ਮੇਲਾ ਜਿਹੜਾ ਹੈਗਾ ਸਾਡਾ ਬੜਾ ਸਕਸੈਸਫੁਲ ਗਿਆ, ਈਵਨ ਦੋ ਅਸੀਂ ਨਵੀਂ ਜਗ੍ਹਾ ਦੇ ਉੱਤੇ ਆਏ ਸੀਗੇ ਤੇ ਪਰ ਜੋ ਆਪਣੀ ਕਮਿਊਨਿਟੀ ਦਾ ਪਿਆਰ ਹੈ ਔਰ ਮੀਡੀਏ ਦੀ ਸਹਿਯੋਗ ਹੈ ਔਰ ਸਾਰੀ ਟੀਮ ਵਰਕ ਹੈ, ਜਿਨ੍ਹਾਂ ਨੇ ਇਸ ਬਾਰੇ ਪੂਰੀ ਲੋਕੇਸ਼ਨ ਬਾਰੇ ਸਾਰਿਆਂ ਨੂੰ ਜਾਣੂ ਕਰਾਇਆ ਔਰ ਸਾਰੇ ਲੋਕਾਂ ਨੇ ਔਰ ਕਮਿਊਨਿਟੀ ਨੇ ਇੱਥੇ ਆ ਕੇ ਆਪਦੀ ਪੂਰੀ ਪ੍ਰੈਜ਼ੈਂਸ ਦਿੱਤੀ ਔਰ ਜਿਹੜਾ ਸਾਡਾ ਮਾਣ ਵਧਾਇਆ, ਸਾਡਾ ਹੌਸਲਾ ਵਧਾਇਆ ਤਾਂ ਕਿ ਅਸੀਂ ਇਸ ਤਰ੍ਹਾਂ ਦੇ ਮੇਲੇ ਕਰਦੇ ਰਹੀਏ। ਤੇ thank you again.
ਇਸ ਮੌਕੇ ਤੇ ਪ੍ਰਸਿੱਧ ਪੰਜਾਬੀ ਗਾਇਕ ਖੁਦਾ ਬਖਸ਼ ਵੱਲੋਂ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਗੀਤ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਤੇ ਬਹੁਤ ਸੋਹਣੀ ਪਰਫਾਰਮੈਂਸ ਦਿੱਤੀ।
ਆ ਸਾਡੇ ਵਾਂਗੂ ਸਾਡੀਆਂ ਨੀ ਉਹ ਬਲੈਕ ਲਿਸਟਡ ਕਾਰਾਂ ਨੇ, ਹਾਉ ਅਸੀਂ ਅੰਡਰਗਰਾਉਂਡ ਬੰਦੇ, ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ ਤੇ ਸਾਡਾ ਪਤਾ ਨਹੀਂ ਕੱਲ ਦਾ। ਤੁਸੀਂ ਗਾਉਣਾ ਕੀ ਹੈ? ਉਹ ਡਾਲਰਾਂ ਵਾਂਗੂ ਨੀ ਨਾਮ ਸਾਡਾ, ਉਹ ਡਾਲਰਾਂ ਵਾਂਗੂ ਨੀ।
ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅੱਜ ਮੇਲਾ ਜਿਹੜਾ ਅਨਐਕਸਪੈਕਟਿਡ ਤੁਸੀਂ ਆ ਕੇ ਪਿਆਰ ਦਿੱਤਾ, ਸਾਡੀ ਮਹੀਨਿਆਂ ਦੀ ਮਿਹਨਤ ਲੱਗੀ। ਲੱਗਦਾ ਜ਼ਰੂਰ ਹੈ ਕਈ ਵਾਰੀ ਸੋਚ ਦਾ ਨਹੀਂ ਕਰੀਏ, ਪਰ ਹਰ ਸਾਲ ਦੀ ਤਰ੍ਹਾਂ ਤੁਸੀਂ ਇੰਨਾ ਪਿਆਰ ਦਿੰਦੇ ਹੋ ਕਿ ਸਾਡੀ ਜਗ੍ਹਾ ਥੋੜ੍ਹੀ ਪੈ ਜਾਂਦੀ ਹੈ। ਅੱਜ ਨਵੀਂ ਜਗ੍ਹਾ ਲੱਭੀ, ਉਸ ਤੋਂ ਵੀ ਵੱਡੀ, ਬਟ ਉਹ ਵੀ ਤੁਸੀਂ ਘੱਟ ਲੱਗਣ ਲੱਗ ਪਈ। ਇੰਨਾ ਪਿਆਰ, ਕਲਚਰ ਪ੍ਰੋਗਰਾਮ ਹੋਏ, ਗਿੱਧੇ, ਭੰਗੜੇ, ਆਰਟਿਸਟ ਲੱਗੇ, ਖੁਦਾ ਬਖਸ਼, ਹਰਮਨਪ੍ਰੀਤ ਕੌਰ ਐਂਡ ਗੁਲਾਬ ਸਿੱਧੂ ਨੇ ਬਾਜਾ ਬਹਿਜਾ ਕਰਵਾਤੀ ਤੇ ਤੁਸੀਂ ਦੇਖ ਹੀ ਰਹੋਗੇ ਕਿ ਮੇਰਾ ਵੀ ਗਲਾ ਬਹਿ ਗਿਆ ਸਵੇਰ ਦੀਆਂ ਬੜ੍ਹਕਾਂ ਮਾਰ ਮਾਰ ਕੇ। Thank you so much.
ਇਸ ਮੇਲੇ ਨੂੰ ਗਿੱਲ ਪ੍ਰਦੀਪ ਅਤੇ ਸ਼ਹਿਰੀ ਦੱਤਾ ਵੱਲੋਂ ਬਹੁਤ ਹੀ ਬਾਖੂਬੀ ਢੰਗ ਦੇ ਨਾਲ ਹੋਸਟ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਹੈ, ਸਾਰੇ ਮੌਜ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਮੌਕੇ ਤੇ ਮੇਲੇ ਵਿੱਚ ਦਸਤਾਰ ਕੈਂਪ ਵੀ ਲੱਗੇ ਹੋਏ ਸਨ। ਸਿਰਾਂ ਤੇ ਦਸਤਾਰਾਂ ਸਜਾਉਂਦੇ ਬਹੁਤ ਸਾਰੇ ਲੋਕ ਨਜ਼ਰ ਆਏ।
ਤੇਰੀ ਕੱਲੀ ਕੱਲੀ ਪੈੜ ਸੱਦੇ ਕਾਰ ਵਾਲਾ ਟਾਇਰ ਤੇ ਮੈਪ ਮੇਰਾ ਰਾਹ ਤੇਰੇ, ਪਿਆਰ ਮੇਰਾ ਸਾਹ ਤੇਰੇ। ਦੱਬੀ ਚਿਰਾਂ ਤੋਂ ਜੋ ਪਈ, ਦੱਬੀ ਚਿਰਾਂ ਤੋਂ ਜੋ ਪਈ, ਕੋਈ ਦਿਲ ਦੀ ਸੁਣਾ ਲੈ। ਅੱਕੇ ਪਏ ਆਂ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ। ਅੱਕੇ ਪਏ ਆਂ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ। ਅੱਕੇ ਪਏ ਆਂ ਕਲੱਬਾਂ ਤੋਂ।
ਇਸ ਵਿਸਾਖੀ ਮੇਲੇ ਵਿੱਚ ਬਹੁਤ ਸਾਰੇ ਬੂਥ ਲੱਗੇ ਹੋਏ ਸਨ, ਜਿੱਥੇ ਖਾਣ ਪੀਣ ਅਤੇ ਸ਼ਾਪਿੰਗ ਲਈ ਕੱਪੜੇ, ਜੁਐਲਰੀ ਅਤੇ ਕਈ ਹੋਰ ਤਰ੍ਹਾਂ ਦੀਆਂ ਸਟਾਲ ਸਨ। ਇਸ ਮੇਲੇ ਦੇ ਵਿੱਚ ਬੱਚਿਆਂ ਲਈ ਰਾਈਡਸ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਵਿਸਾਖੀ ਮੇਲੇ ਵਿੱਚ ਅਮਰੀਕਨ ਲੀਡਰਸ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ, ਜਿਨ੍ਹਾਂ ਵੱਲੋਂ ਵੱਖੋ ਵੱਖਰੇ ਖੇਤਰਾਂ 'ਚ ਚੰਗਾ ਨਾਮ ਕਮਾਉਣ ਵਾਲੀਆਂ ਅਹਿਮ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਗਲੋਬਲ ਪੰਜਾਬ ਦੇ ਸਾਰੇ ਸਰੋਤਿਆਂ ਨੂੰ, ਸਾਰੇ ਵਿਊਅਰਸ ਨੂੰ ਅੰਜੂ ਸ਼ਰਮਾ ਦਾ ਸਤਿ ਸ਼੍ਰੀ ਅਕਾਲ ਪਿਆਰ ਭਰਿਆ। ਅਸੀਂ ਬਹੁਤ ਜ਼ਿਆਦਾ ਅੱਜ ਖੁਸ਼ ਹਾਂ ਤੇ ਬਾਬਾ ਜੀ ਦੀ ਮਿਹਰ ਦੇ ਨਾਲ ਇੰਨੀਆਂ ਰੌਣਕਾਂ ਲੱਗੀਆਂ ਇੱਥੇ, ਵੈਂਡਰਸ ਵੀ ਬੜੇ ਖੁਸ਼ ਨੇ ਵੀ ਇਦਾਂ ਦਾ ਮੇਲਾ ਵਾਕਿਆ ਹੀ ਇਹ ਚੌਥਾ ਸਾਲ ਸੀ ਸਾਨੂੰ, ਪਰ ਹਰ ਸਾਲ ਬਸ ਹੁੰਮ ਹੁਮਾ ਕੇ ਲੋਕ ਆ ਰਹੇ ਨੇ। ਔਰ ਤੁਹਾਡੇ ਅੱਗੇ ਬਸ ਇਹੀ ਰਿਕੁਐਸਟ ਆ ਕਿ ਸਾਨੂੰ ਸਪੋਰਟ ਕਰੋ। ਮੇਲੇ ਦਾ ਬਹੁਤ ਹੀ ਮਜ਼ਾ ਆਇਆ, ਖਾਣ ਪੀਣ ਦਾ, ਸ਼ਾਪਿੰਗ ਦਾ, ਔਰ ਜਿਹੜੇ ਸਿੰਗਰਸ ਆਏ ਸੀਗੇ ਉਹਨਾਂ ਨੇ ਤਾਂ ਕਮਾਲ ਹੀ ਕਰ ਦਿੱਤੀ ਵੀ ਲੋਕ ਜਾਣਾ ਨਹੀਂ ਸੀ ਚਾਹੁੰਦੇ, ਪਰ ਕਿਉਂਕਿ ਟਾਈਮ ਸਾਡੇ ਪਾਬੰਦ ਹੁੰਦੇ ਅਸੀਂ, ਸਾਨੂੰ ਮੇਲਾ ਖਤਮ ਕਰਨਾ ਪਿਆ ਤੇ ਅਗਲੇ ਸਾਲ ਫਿਰ ਮਿਲਾਂਗੇ ਇੱਦਾਂ ਹੁੰਮ ਹੁਮਾ ਕੇ।
ਤੁਹਾਨੂੰ ਦੱਸ ਦਈਏ ਕਿ 4 ਸਾਲਾਂ ਦੇ ਦੌਰਾਨ ਇਸ ਵਿਸਾਖੀ ਮੇਲੇ 'ਚ ਇਕੱਠ ਲਗਾਤਾਰ ਵਧਦਾ ਹੀ ਜਾ ਰਿਹਾ ਹੈ। 15,000 ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਵੇਖਦੇ ਹੋਏ ਪ੍ਰਬੰਧਕਾਂ ਵੱਲੋਂ ਇਸ ਸਾਲ ਹੀ ਅਨੁਮਾਨ ਲਾ ਲਿਆ ਗਿਆ ਹੈ ਕਿ ਅਗਲੀ ਵਾਰ ਦੇ ਮੇਲੇ ਲਈ ਇਸ ਤੋਂ ਵੀ ਜ਼ਿਆਦਾ ਜਗ੍ਹਾ ਦਾ ਉਹਨਾਂ ਨੂੰ ਅਰੇਂਜਮੈਂਟ ਕਰਨਾ ਪਵੇਗਾ। ਸੋ ਹੱਸਦੇ ਹਸਾਉਂਦੇ, ਨੱਚਦੇ ਟੱਪਦੇ, ਫਿਜ਼ਾਵਾਂ ਦੇ ਵਿੱਚ ਵੱਖਰਾ ਹੀ ਰੰਗ ਘੋਲਦਿਆਂ ਇਹ ਵਿਸਾਖੀ ਮੇਲਾ ਬੜਾ ਹੀ ਯਾਦਗਾਰ ਹੋ ਨਿਬੜਿਆ। ਨਿਊਯਾਰਕ ਤੋਂ ਗਿਲਪਰਦੀਪ ਦੀ ਰਿਪੋਰਟ, global punjab tv.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।